ਰੈਣ ਗਈ ਮਤ ਦਿਨ ਪੀ ਜਾਏ, ਰੈਣ ਗਈ ਮਤ ਦਿਨ ਪੀ ਜਾਏ। ਭੰਵਰ ਗਏ, ਭੰਵਰ ਗਏ, ਬਗ ਬੈਠਿਆ। ਰੈਣ ਗਈ ਮਤ ਦਿਨ ਪੀ ਜਾਏ, ਰੈਣ ਗਈ ਮਤ ਦਿਨ ਪੀ ਜਾਏ। ਭੰਵਰ ਗਏ, ਭੰਵਰ ਗਏ, ਬਗ ਬੈਠਿਆ। ਰੈਣ ਗਈ ਮਤ ਦਿਨ ਪੀ ਜਾਏ, ਰੈਣ ਗਈ ਮਤ ਦਿਨ ਪੀ ਜਾਏ। ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ। ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ। ਭੰਵਰ ਗਏ, ਭੰਵਰ ਗਏ, ਬਗ ਬੈਠਿਆ। ਰੈਣ ਗਈ ਮਤ ਦਿਨ ਪੀ ਜਾਏ, ਰੈਣ ਗਈ ਮਤ ਦਿਨ ਪੀ ਜਾਏ।
ਕਾਚੇ ਕਰਵੇ ਰਹੇ ਨ ਪਾਣੀ, ਹੰਸ ਚਲਿਆ ਗਿਆ ਕੁਮਲਾਨੀ। ਕਾਚੇ ਕਰਵੇ ਰਹੇ ਨ ਪਾਣੀ, ਹੰਸ ਚਲਿਆ ਗਿਆ ਕੁਮਲਾਨੀ। ਭਵਰ ਗਏ, ਭਵਰ ਗਏ, ਬਗ ਬੈਠਿਆ ਰਹਿਣ ਗਈ, ਮਤ ਦਿਨ ਪੀ ਜਾਏ ਰਹਿਣ ਗਈ, ਮਤ ਦਿਨ ਪੀ ਜਾਏ। ਭਵਰ ਗਏ, ਭਵਰ ਗਏ, ਬਗ ਬੈਠਿਆ ਰਹਿਣ ਗਈ, ਮਤ ਦਿਨ ਪੀ ਜਾਏ ਰਹਿਣ ਗਈ, ਮਤ ਦਿਨ ਪੀ ਜਾਏ। ਕੁਆਰ ਕੰਨਿਆ ਜੈਸੇ ਕਰਤ ਸ਼ਿਕਾਰਾ, ਕਿਉ ਰਲਿਆ ਮਾਰੇ ਸੇਜ ਪਤਾਰਾ। ਕੁਆਰ ਕੰਨਿਆ ਜੈਸੇ ਕਰਤ ਸਿਗਾਰਾ, ਕਿਉ ਰਲੀਆਂ ਮਾਰੇ ਬਾਜ ਪਤਾਰਾ। ਭੰਵਰ ਗਏ, ਭੰਵਰ ਗਏ, ਬਗ ਬੈਠਿਆ ਰੈਣ ਗਈ, ਮਤ ਦਿਨ ਵੀ ਜਾਏ, ਰੈਣ ਗਈ, ਮਤ ਦਿਨ ਵੀ ਜਾਏ। ਕਾਗ ਉਡਾਵਤ ਭੁਜਾ ਪਿਰਾਨੀ, ਕਹਿ ਕਬੀਰ ਇਹ ਕਥਾ ਸਿਰਾਨੀ। ਕਾਗ ਉਡਾਵਤ ਭੁਜਾ ਪਿਰਾਨੀ, ਕਹਿ ਕਬੀਰ ਇਹ ਕਥਾ ਸਿਰਾਨੀ। ਭੰਵਰ ਗਏ, ਭੰਵਰ ਗਏ, ਬਗ ਬੈਠਿਆ ਰੈਣ ਗਈ, ਮਤ ਦਿਨ ਵੀ ਜਾਏ, ਰੈਣ ਗਈ, ਮਤ ਦਿਨ ਵੀ ਜਾਏ। ਭੰਵਰ ਗਏ, ਭੰਵਰ ਗਏ, ਬਗ ਬੈਠਿਆ ਰੈਣ ਗਈ, ਮਤ ਦਿਨ ਵੀ ਜਾਏ, ਰੈਣ ਗਈ, ਮਤ ਦਿਨ ਵੀ ਜਾਏ, ਰੈਣ ਗਈ, ਮਤ ਦਿਨ ਵੀ ਜਾਏ, ਰੈਣ ਗਈ, ਮਤ ਦਿਨ ਵੀ ਜਾਏ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇੱਕ ਸ਼ਾਇਰ ਦਾ ਕਥਨ ਹੈ, खुदा मंजूर करता है दुआ जब दिल से होती है, मगर मुश्किल तो ये है, ये बड़ी मुश्किल से होती है। ਸਿੱਖ ਪੰਥ ਦੀ ਅਜ਼ੀਮ ਸ਼ਖਸੀਅਤ, ਮਾਇਆਨਾਜ਼ ਹਸਤੀ, ਪਰਮ ਸਤਿਕਾਰਯੋਗ Giani Sant Singh Ji Maskeen ਸਾਹਿਬ, ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਕੁਝ ਵਚਨ ਆਪ ਜੀ ਦੇ ਸਾਹਮਣੇ ਰੱਖੀਏ। ਸਾਹਿਬ ਬਾਣੀ ਵਿੱਚ ਫਰਮਾਨ ਕਰਦੇ ਨੇ, ਐ ਮੇਰੇ ਮਨ, ਤੂੰ ਕਿਉਂ ਚਿੰਤਾ ਦਾ ਜੀਵਨ ਜੀਨਾ ਐਂ, ਕਿਉਂ ਫਿਕਰ ਦੀ ਦੁਨੀਆ ਵਿੱਚ ਰਹਿਣਾ ਐਂ? ਤੇਰਾ ਤਾਂ ਗੁਰੂ ਪੂਰਾ ਹੈ। ਵਿਸ਼ਵਾਸ ਤਾਂ ਕਰਕੇ ਦੇਖ ਕਿ ਮੇਰਾ ਗੁਰੂ ਪੂਰਾ ਹੈ। ਜਿਹਦੇ ਅੱਗੇ ਮੈਂ ਅਰਦਾਸ ਕਰ ਰਿਹਾ, ਉਹ ਮੇਰੀ ਅਰਦਾਸ ਸੁਣੇਗਾ, ਮੇਰੇ ਕਾਰਜ ਰਾਸ ਕਰੇਗਾ, ਮੇਰੇ ਪਰਦੇ ਕੱਜ ਲੇਗਾ। ਸਾਧ ਸੰਗਤ, ਵਿਸ਼ਵਾਸ ਵਾਲਿਆਂ ਦੇ ਬੇੜੇ ਪਾਰ ਹੁੰਦੇ ਨੇ। ਜਿਨ੍ਹਾਂ ਦਾ ਭਰੋਸਾ ਬੱਝ ਗਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ, ਉਹਨਾਂ ਦੇ ਅੱਜ ਵੀ ਦੁੱਖ ਦੂਰ ਹੁੰਦੇ ਨੇ। ਆਖੋ ਸਤਨਾਮ ਸ੍ਰੀ। ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਪੁਰਸ਼ ਪਾਕਿਸਤਾਨ ਵਿੱਚ ਮਿਲਟਰੀ ਵਿੱਚ ਸਰਵਿਸ ਕਰਿਆ ਕਰਦੇ ਸਨ ਗੋਰਿਆਂ ਦੇ ਸਮੇਂ, ਜਿਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਦੇ ਰਾਜ ਵਿੱਚ ਬਾਬਾ ਕਰਮ ਸਿੰਘ ਨੌਕਰੀ ਵੀ ਕਰਦੇ ਸਨ ਤੇ ਨਾਲ ਭਗਤੀ ਵੀ ਕਰਦੇ ਸਨ, ਪਰ ਕਿਸੇ ਨੂੰ ਦੱਸਦੇ ਨਹੀਂ ਸਨ। ਰੋਜ਼ ਭਗਤੀ ਕਰਦੇ ਸਨ ਤੇ ਕਦੀ-ਕਦੀ ਡਿਊਟੀ ਤੋਂ ਲੇਟ ਵੀ ਹੋ ਜਾਂਦੇ ਸਨ। ਤੇ ਜਿਹੜੇ ਬਾਬਾ ਕਰਮ ਸਿੰਘ ਦੇ ਕੁਝ ਦੋਖੀ ਸਨ, ਈਰਖਾ ਕਰਦੇ ਸਨ, ਉਹਨਾਂ ਨੇ ਗੋਰੇ ਅਫਸਰ ਕੋਲ ਸ਼ਿਕਾਇਤ ਕੀਤੀ ਕਿ ਕਰਮ ਸਿੰਘ ਡਿਊਟੀ ਨਹੀਂ ਪੂਰੀ ਦਿੰਦਾ। ਸ਼ਿਕਾਇਤਾਂ ਰੋਜ਼ ਹੁੰਦੀਆਂ ਗਈਆਂ। ਇੱਕ ਦਿਨ ਗੋਰਾ ਅਫਸਰ ਕਹਿਣ ਲੱਗਾ, ਅੱਜ ਰਾਤੀ ਮੈਂ ਆਪ ਚੈੱਕ ਕਰਾਂਗਾ। ਔਰ ਕੁਦਰਤੀ ਹੋਇਆ ਕੀ, ਅੱਜ ਡਿਊਟੀ ਵੀ ਬਾਬਾ ਕਰਮ ਸਿੰਘ ਦੀ ਰਾਤ ਦੀ ਸੀ। ਇਧਰ ਬਾਬਾ ਕਰਮ ਸਿੰਘ ਜੀ ਰੋਜ਼ ਦੀ ਤਰ੍ਹਾਂ ਬੰਦਗੀ ਕਰਨ ਬੈਠੇ। ਐਸਾ ਕਲਗੀਆਂ ਵਾਲੇ ਦੇ ਚਰਨਾਂ ਨਾਲ ਮਨ ਜੁੜਿਆ ਕਿ ਅੱਜ ਸੱਚਮੁੱਚ ਹੀ ਡਿਊਟੀ ਭੁੱਲ ਗਈ। ਉਧਰ ਡਿਊਟੀ ਦਾ ਟਾਈਮ ਹੋ ਗਿਆ, ਖਿਆਲ ਹੀ ਨਹੀਂ ਰਿਹਾ ਕਿ ਮੈਂ ਡਿਊਟੀ ਵੀ ਕਰਨੀ ਏ। ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦਾ ਧਿਆਨ ਹੈ। ਸਭ ਕੁਝ ਭੁੱਲ ਗਏ ਤੇ ਕਲਗੀਆਂ ਵਾਲੇ ਨੇ ਦੇਖਿਆ ਵੀ ਮੇਰਾ ਸਿੱਖ ਤੇ ਜੁੜਿਆ ਹੋਇਆ ਹੈ। ਆਖੋ ਸਤਨਾਮ ਸ੍ਰੀ।
ਹੁਣ ਆਪਣੇ ਪਿਆਰੇ ਦੀ ਲਾਜ ਤੇ ਰੱਖਣੀ ਏ। ਤੇ ਸਤ ਸੰਗਤ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਸੰਤ ਬਾਬਾ ਕਰਮ ਸਿੰਘ ਦਾ ਰੂਪ ਧਾਰ ਲਿਆ ਤੇ ਜਿੱਥੇ ਡਿਊਟੀ ਦੇਣੀ ਸੀ ਨਾ, ਉੱਥੇ ਜਾ ਕੇ ਖਲੋ ਗਏ। ਆਪਾਂ ਕਈ ਵਾਰੀ ਪੰਕਤੀ ਪੜ੍ਹਨੇ ਆ ਨਾ, ਜਪੋ ਸਾਰੇ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਿਹ ਜਿਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਉਧਰ ਗੋਰਾ ਅਫਸਰ ਰਾਉਂਡ ਤੇ ਨਿਕਲਿਆ ਚੈਕਿੰਗ ਵਾਸਤੇ, ਤੇ ਜਿੱਥੇ ਬਾਬਾ ਕਰਮ ਸਿੰਘ ਡਿਊਟੀ ਦਿੰਦੇ ਸਨ ਉੱਥੇ ਪਹੁੰਚਿਆ ਤੇ ਕੀ ਦੇਖਦਾ, ਅੱਗੇ ਬਾਬਾ ਕਰਮ ਸਿੰਘ ਜੀ ਖਲੋਤੇ ਹੋਏ ਨੇ। ਬਾਬਾ ਜੀ ਨੇ ਸਲੂਟ ਵੀ ਕੀਤਾ। ਗੋਰਾ ਅਫਸਰ ਦੇਖ ਕੇ ਚਲਾ ਗਿਆ। ਤੇ ਜਿਸ ਵੇਲੇ ਸਵੇਰੇ ਬਾਬਾ ਕਰਮ ਸਿੰਘ ਜੀ ਦੀ ਬਿਰਤੀ ਖੁੱਲੀ ਤਾਂ ਖਿਆਲ ਆਇਆ ਬਈ ਮੈਂ ਰਾਤ ਡਿਊਟੀ ਦੇਣ ਨਹੀਂ ਗਿਆ। ਸੱਚੇ ਸਨ ਨਾ, ਮਨ ਵਿੱਚ ਕੋਈ ਛਲ ਫਰੇਬ ਨਹੀਂ। ਆਪ ਜਾ ਕੇ ਹਾਜ਼ਰ ਹੋ ਗਏ ਤੇ ਗੋਰੇ ਅਫਸਰ ਨੂੰ ਜਾ ਕੇ ਕਹਿੰਦੇ ਨੇ ਕਿ ਮਿਲਟਰੀ ਦਾ ਨਿਯਮ ਹੈ, ਜਿਹੜਾ ਡਿਊਟੀ ਤੇ ਨਾ ਪਹੁੰਚੇ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ। ਮੈਨੂੰ ਸਜ਼ਾ ਦਿਓ ਕਿਉਂਕਿ ਰਾਤੀ ਮੈਂ ਡਿਊਟੀ ਨਹੀਂ ਦਿੱਤੀ। ਤੇ ਗੋਰਾ ਅਫਸਰ ਕਹਿਣ ਲੱਗਾ, ਕਰਮ ਸਿੰਘ, ਇਹ ਕਿਵੇਂ ਹੋ ਸਕਦਾ ਹੈ? ਤੂੰ ਤੇ ਡਿਊਟੀ ਤੇ ਹਾਜ਼ਰ ਸੀ, ਤੇਰੀ ਸ਼ਿਕਾਇਤ ਹੋਈ ਸੀ ਤੂੰ ਡਿਊਟੀ ਤੇ ਨਹੀਂ ਆਂਦਾ। ਰਾਤੀ ਮੈਂ ਆਪ ਚੈਕਿੰਗ ਕਰਨ ਆਇਆ ਸਾਂ, ਤੂੰ ਡਿਊਟੀ ਤੇ ਹਾਜ਼ਰ ਸੀ, ਤੂੰ ਮੈਨੂੰ ਸਲੂਟ ਵੀ ਕੀਤਾ। ਪਰ ਕਰਮ ਸਿੰਘ, ਇੱਕ ਗੱਲ ਬੜੀ ਅਜੀਬ ਸੀ। ਰਾਤ ਦਾ ਸਮਾਂ ਸੀ, ਹਨੇਰਾ ਸੀ, ਰੋਸ਼ਨੀ ਦਾ ਇੰਤਜ਼ਾਮ ਤੇ ਸੀ ਪਰ ਇਤਨਾ ਨਹੀਂ ਸੀ। ਮੈਂ ਇਸ ਗੱਲ ਤੋਂ ਹੈਰਾਨ ਆ, ਜਦੋਂ ਮੈਂ ਉੱਥੇ ਪਹੁੰਚਿਆ ਜਿੱਥੇ ਤੂੰ ਡਿਊਟੀ ਦੇਣਾ ਹੈ, ਤੂੰ ਜਿਸ ਵੇਲੇ ਮੈਨੂੰ ਸਲੂਟ ਮਾਰਿਆ, ਮੈਂ ਤੇਰੇ ਮੂੰਹ ਵੱਲ ਦੇਖਿਆ, ਤੇਰੇ ਚਿਹਰੇ ਤੇ ਬੜਾ ਨੂਰ ਸੀ। ਮੈਨੂੰ ਅੰਦਰੋਂ ਇੱਕ ਅਨੋਖਾ ਜਿਹਾ ਸੁੱਖ ਮਹਿਸੂਸ ਹੋਇਆ, ਇੱਕ ਝਰਨਾਹਟ ਜਿਹੀ ਛਿੜੀ, ਪਰ ਮੈਨੂੰ ਸਮਝ ਨਹੀਂ ਆਈ। ਮੈਂ ਘਰ ਤੇ ਆ ਗਿਆ ਆਪਣੇ ਕੁਆਟਰ ਵਿੱਚ, ਪਰ ਮੈਂ ਸੋਚਦਾ ਆਇਆ ਬਈ ਇਤਨਾ ਨੂਰ ਕਦੇ ਕਿਸੇ ਬੰਦੇ ਦੇ ਚਿਹਰੇ ਤੇ ਦੇਖਿਆ ਨਹੀਂ। ਗੋਰਾ ਅਫਸਰ ਇਹ ਜ਼ਾਰੋ ਜ਼ਾਰ ਰੋਈ ਜਾਂਦੇ ਨੇ। ਤੇ ਗੋਰਾ ਅਫਸਰ ਪੁੱਛਦਾ ਹੈ ਬਾਬਾ ਕਰਮ ਸਿੰਘ ਨੂੰ, ਕਰਮ ਸਿੰਘ, ਕੀ ਹੋਇਆ ਤੈਨੂੰ, ਰੋ ਕਿਉਂ ਰਿਹਾ? ਤੇ ਬਾਬਾ ਕਰਮ ਸਿੰਘ ਕਹਿਣ ਲੱਗੇ, ਸਾਹਿਬ ਜੀ, ਮੈਂ ਸੱਚਮੁੱਚ ਨਹੀਂ ਆਇਆ। ਅਗਰ ਫਿਰ ਵੀ ਮੈਂ ਆਇਆ, ਉੱਥੇ ਡਿਊਟੀ ਦਿੱਤੀ ਏ, ਤੁਹਾਨੂੰ ਸਲੂਟ ਕੀਤਾ ਹੈ, ਤਾਂ ਫਿਰ ਉਹ ਆਇਆ ਸੀ ਜਿਹਦੇ ਚਰਨਾਂ ਨਾਲ ਮੈਂ ਜੁੜਿਆ ਸਾਂ।
ਬੋਲੇ ਸੋ
ਸਤਿ ਸ੍ਰੀ ਅਕਾਲ।
ਉਹ ਮੇਰਾ ਕਲਗੀਆਂ ਵਾਲਾ ਮੇਰੇ ਬਦਲੇ ਮੇਰੀ ਡਿਊਟੀ ਕਰਕੇ ਗਿਆ ਹੈ। ਉਹ ਸ਼ਾਹਾਂ ਦਾ ਸ਼ਾਹ, ਅਰਸ਼ਾਂ ਦਾ ਮਾਲਕ ਮੇਰੇ ਬਦਲੇ ਤੈਨੂੰ ਸਲੂਟ ਕਰਕੇ ਗਿਆ ਹੈ ਕਿ ਕਿਧਰੇ ਤੂੰ ਉਹਦੇ ਸਿੱਖ ਨੂੰ ਸਜ਼ਾ ਨਾ ਦੇਵੇਂ। ਉਹ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ। ਜਿਹੜਾ ਤੂੰ ਕਹਿਣਾ ਨਾ ਤੇਰੇ ਚਿਹਰੇ ਤੇ ਨੂਰ ਬੜਾ ਸੀ, ਉਹ ਮੈਂ ਨਹੀਂ ਸੀ, ਉਹ ਮੇਰਾ ਕਲਗੀਆਂ ਵਾਲਾ ਸੀ। ਤੇ ਹੁਣ ਮੈਂ ਤੇਰੀ ਡਿਊਟੀ ਨਹੀਂ ਕਰਨੀ, ਹੁਣ ਮੈਂ ਉਹਦੀ ਡਿਊਟੀ ਕਰਾਂਗਾ। ਤੇ ਗੋਰਾ ਅਫਸਰ ਕਹਿਣ ਲੱਗਾ, ਕਰਮ ਸਿੰਘ, ਤੁਹਾਨੂੰ ਭਗਤੀ ਤੋਂ ਨਹੀਂ ਰੋਕਦੇ, ਕਿਉਂਕਿ ਨੇਕ ਬੰਦਿਆਂ ਦੀ ਲੋੜ ਹੈ, ਭਗਤੀ ਵੀ ਕਰੀ ਜਾਓ ਤੇ ਨਾਲ ਡਿਊਟੀ ਵੀ ਕਰੀ ਜਾਓ। ਪਰ ਸਤ ਸੰਗਤ, ਬਾਬਾ ਕਰਮ ਸਿੰਘ ਇਤਨੇ ਬੈਰਾਗੀ ਹੋ ਚੁੱਕੇ ਸਨ, ਕਹਿਣ ਲੱਗੇ, ਹੁਣ ਨਹੀਂ, ਹੁਣ ਇਹ ਜੀਵਨ ਸਿਰਫ ਕਲਗੀਆਂ ਵਾਲੇ ਦੇ ਲੇਖੇ ਲਗਾਣਾ ਹੈ। ਤੇ ਗੋਰਾ ਅਫਸਰ ਕਹਿਣ ਲੱਗਾ, ਕਰਮ ਸਿੰਘ, ਮਿਲਟਰੀ ਦੇ ਕੁਝ ਨਿਯਮ ਨੇ, ਐਵੇਂ ਕੋਈ ਨੌਕਰੀ ਛੱਡ ਕੇ ਨਹੀਂ ਜਾ ਸਕਦਾ। ਤੇ ਬਾਬਾ ਕਰਮ ਸਿੰਘ ਗੁਰੂ ਦੇ ਰੰਗ ਵਿੱਚ ਰੰਗੇ ਹੋਏ ਕਹਿਣ ਲੱਗੇ, ਓਏ ਸਾਡਾ ਤੇ ਨਾਂ ਹੀ ਨਹੀਂ ਹੈਗਾ ਤੁਹਾਡੇ ਰਜਿਸਟਰ ਵਿੱਚ। ਔਰ ਇਹ ਇਤਿਹਾਸਕ ਸੱਚਾਈ ਹੈ ਸਤ ਸੰਗਤ, ਜਦੋਂ ਗੋਰੇ ਅਫਸਰ ਨੇ ਰਜਿਸਟਰ ਚੈੱਕ ਕੀਤਾ ਤੇ ਵਾਕਈ ਉੱਥੇ ਬਾਬਾ ਕਰਮ ਸਿੰਘ ਜੀ ਦਾ ਨਾਂ ਨਹੀਂ ਸੀ। ਬਕਾਇਦਾ ਸਾਰਾ ਰਜਿਸਟਰ ਦੇਖਿਆ ਗਿਆ, ਉਹ ਖਾਨਾ ਹੀ ਖਾਲੀ ਸੀ ਜਿੱਥੇ ਬਾਬਾ ਜੀ ਦਾ ਨਾਂ ਲਿਖਿਆ ਹੋਇਆ ਸੀ। ਇਹ ਪ੍ਰਤੱਖ ਨਜ਼ਾਰੇ ਨੇ, ਇਹ ਉਹਨਾਂ ਦੇ ਜੀਵਨ ਹਨ ਜਿਨ੍ਹਾਂ ਨੇ ਬੰਦਗੀ ਕੀਤੀ ਔਰ ਸਤਿਗੁਰ ਨੂੰ ਪਾਇਆ। ਆਖੋ ਸਤਨਾਮ ਸ੍ਰੀ। ਇੱਕ ਬੇਨਤੀ ਕਰ ਦਈਏ ਸਤ ਸੰਗਤ, ਜਦੋਂ ਕਦੀ ਤੁਹਾਡਾ ਹੌਸਲਾ, ਤੁਹਾਡੀ ਹਿੰਮਤ ਜਵਾਬ ਦੇਣ ਲੱਗ ਜਾਏ, ਮਨ ਟੁੱਟਣ ਲੱਗ ਪਵੇ, ਅੱਖਾਂ ਵਿੱਚ ਅਥਰੂ ਭਰੇ ਹੋਣ, ਆਪਣੇ ਪਰਾਏ ਸਭ ਦੂਰ ਹੋ ਜਾਣ, ਜਦੋਂ ਮਨ ਨੂੰ ਲੱਗੇ ਕਿ ਕੋਈ ਹੋਰ ਸਹਾਰਾ ਨਹੀਂ, ਤਾਂ ਉਸ ਵੇਲੇ ਦੁਨੀਆ ਦਾ ਸਹਾਰਾ ਲੱਭਣ ਦੀ ਕੋਸ਼ਿਸ਼ ਨਾ ਕਰਨਾ, ਦੁਨੀਆ ਦੇ ਮਾਲਕ ਦਾ ਸਹਾਰਾ ਲੱਭਣ ਦੀ ਕੋਸ਼ਿਸ਼ ਕਰਨਾ। ਸਾਰੇ ਦਰਵਾਜ਼ੇ ਬੰਦ ਹੋ ਸਕਦੇ ਨੇ, ਲੇਕਿਨ ਪਰਮਾਤਮਾ ਦਾ ਦਰਵਾਜ਼ਾ ਕਦੀ ਬੰਦ ਨਹੀਂ ਹੁੰਦਾ। ਸਭ ਸਾਥ ਦੇਣਾ ਛੱਡ ਸਕਦੇ ਨੇ, ਲੇਕਿਨ ਪਰਮਾਤਮਾ ਕਦੀ ਤੁਹਾਡਾ ਸਾਥ ਨਹੀਂ ਛੱਡੇਗਾ। ਕਿਸੇ ਹੋਰ ਨੂੰ ਤੁਹਾਡੇ ਤੇ ਤਰਸ ਆਵੇ ਨਾ ਆਵੇ, ਗੁਰੂ ਨੂੰ ਤਰਸ ਜ਼ਰੂਰ ਆਵੇਗਾ। ਕੋਈ ਤੁਹਾਡੀ ਦੇਖਭਾਲ ਕਰੇ ਭਾਵੇਂ ਨਾ ਕਰੇ, ਉਹ ਮਾਲਕ ਜ਼ਰੂਰ ਕਰੇਗਾ। ਉਹਦਾ ਸਹਾਰਾ ਸਭ ਤੋਂ ਵੱਡਾ ਹੈ। ਸਤ ਸੰਗਤ, ਦੇਣ ਵੇਲੇ ਮਾਲਕ ਦੇ ਹੱਥ ਨਹੀਂ ਦਿਖਾਈ ਦਿੰਦੇ, ਪਰ ਉਹਦਾ ਦਿੱਤਾ ਹੋਇਆ ਝੋਲੀ ਵਿੱਚ ਜ਼ਰੂਰ ਨਜ਼ਰ ਆਂਦਾ ਹੈ। ਇਸ ਵਾਸਤੇ ਅਗਰ ਅਰਦਾਸ ਕਰਨੀ ਹੈ ਤੇ ਗੁਰੂ ਅੱਗੇ ਕਰੋ, ਜਿਹੜਾ ਸਭ ਦੀਆਂ ਅਰਦਾਸਾਂ ਸੁਣਦਾ ਹੈ। जो बात दवा ना कर सके वो बात दुआ से होती है। जब कामल मुर्शिद मिलता है तब बात खुदा से होती है। ਆਓ ਸਾਰੇ ਮਿਲ ਕੇ ਜਪੋ ਜੀ।
ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ। ਸਾਧ ਸੰਗਤ ਮਿਲ ਗਾਵਦੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ। ਸੁਖ ਰਾਜੀ ਹਰੀ ਚੰਦ ਘਰ ਨਾਰ ਸੋ ਤਾਰਾ ਲੋਚਨ ਰਾਣੀ। ਸੁਖ ਰਾਜੇ ਹਰੀ ਚੰਦ ਘਰ ਨਾਰ ਸੋ ਤਾਰਾ ਲੋਚਨ ਰਾਣੀ। ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ। ਪੜੋ ਰਾਤੀ ਜਾਏ ਸੁਣੇ ਗੁਰਬਾਣੀ। ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਣੀ। ਰਾਣੀ ਦਿਸ ਨਾ ਆਵਈ, ਮਨ ਵਿੱਚ ਵਰਤ ਗਈ ਹੈਰਾਨੀ। ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ। ਹੋਰ ਰਾਤੀ ਉੱਠ ਕੇ ਚੱਲਿਆ ਪਿੱਛੇ ਤਰਲ ਜਵਾਨੀ। ਰਾਣੀ ਪੋਤੀ ਸੰਗਤੀ ਰਾਜੇ ਖੜੀ ਖੜਾ ਨਿਸਾਣੀ। ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ। ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾ ਪੁਰਾਣੀ, ਰਾਜੇ ਡਿਠਾ ਚਲਤ ਏ ਖੜੋ ਹੈ ਚੋਜ ਵਿਡਾਣੀ। ਸਾਧ ਸੰਗਤ ਵਿਟੋ ਕੁਰਬਾਨੀ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ ਗੁਰਬਾਣੀ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ, ਰਾਤੀ ਜਾਏ ਸੁਣੇ। ਵਾਹਿਗੁਰੂ।
ਬੋਲੇ ਸੋ ਨਿਹਾਲ।
ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।